ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਤੁਹਾਡਾ? ਮੈਂ ਉਮੀਦ ਰੱਖਦਾ ਕਿ ਤੁਸੀਂ ਬਿਲਕੁਲ ਠੀਕ ਹੋਵੋਗੇ, ਵਧੀਆ ਹੋਵੋਗੇ। ਮੈਂ ਉਮੀਦ ਰੱਖਦਾ ਕਿ ਤੁਸੀਂ ਬਿਲਕੁਲ ਠੀਕ ਹੋਵੋਗੇ, ਵਧੀਆ ਹੋਵੋਗੇ। ਸੋ ਅੱਜ ਦੇ ਨਵੇਂ ਵਲੌਗ ਦੀ ਆਪਾਂ ਸਟਾਰਟਿੰਗ ਕਰਦੇ ਹਾਂ। ਦੇਖ ਸਕਦੇ ਹਾਂ ਕਿ ਆਪਾਂ ਉੱਠ ਗਏ ਹਾਂ ਜਲਦੀ। ਗੱਲ ਇਹ ਆ ਕਿ ਵੀ ਆਪਾਂ ਇੱਕ ਬ੍ਰੇਕਫਾਸਟ ਦਾ ਸ਼ੂਟ ਕਰਨ ਜਾਣਾ ਸੀਗਾ, ਫੂਡ ਵਲੌਗਿੰਗ ਦਾ, ਤੇ ਦੂਜੀ ਰਹੀ ਗੱਲ ਐਮੀ ਨੂੰ ਵੀ ਛੱਡਣਾ ਸੀ। ਫਿਰ ਆਪਾਂ ਸੋਚਦੇ ਜੇ ਪਹਿਲਾਂ ਚਲੇ ਗਏ ਤੇ ਵਾਪਸ ਆਉਣਾ ਬਹੁਤ ਮੁਸ਼ਕਲ ਹੋ ਜਾਣਾ ਸੀ, ਹੈ ਨਾ, ਕਿਉਂਕਿ ਜੋ ਐਮੀ ਨੂੰ ਸਕੂਲ ਵੀ ਛੱਡਣਾ ਸੀ। ਤੇ ਸਰਦਾਰ ਜੀ ਹੋ ਰਹੇ ਆ ਤਿਆਰ, ਦੇਖ ਸਕਦੇ ਆ ਤੁਸੀਂ। ਹਾਂਜੀ, ਇੱਧਰ ਬਾਬਾ ਜੀ ਲੈ ਖੁਸ਼ ਹੋਈ ਜਾਂਦਾ ਹੈ।
ਉਧਰ।
ਹੁਣ ਤਾਂ ਮੰਮੀ ਗਰਮੀ ਆ ਗਈ, ਹੁਣ
ਅਜੇ ਬੱਚਿਆਂ ਵਾਸਤੇ ਠੰਡ ਹੈ।
ਹੈ ਬੱਚਿਆਂ ਵਾਸਤੇ ਠੰਡ ਆ।
ਬੱਚਿਆਂ ਵਾਸਤੇ ਠੰਡ ਹੈ।
ਆ ਕੀ ਦੇਖੀ ਜਾਂਦਾ ਤੂੰ, ਦੱਸ ਪਹਿਲਾਂ।
ਬੋਲੋ, ਬੋਲੀ ਜਾਂਦਾ।
ਹੈ ਮੋਗਲੀ, ਮੋਗਲੀ ਦੇਖਦਾ। ਚੱਲ ਸਤਿ ਸ਼੍ਰੀ ਅਕਾਲ ਬੁਲਾ ਦੇ ਫਿਰ ਸਾਰਿਆਂ ਨੂੰ।
ਚਲੋ ਹੱਥ ਜੋੜ।
ਚੱਲ ਸਤਿ ਸ਼੍ਰੀ ਅਕਾਲ ਬੁਲਾ ਦੇ, ਹੱਥ ਜੋੜ ਕੇ ਬੁਲਾ ਦੇ ਫੇ,
ਹਾਂ, ਹੱਥ ਜੋੜ। ਸਤਿ ਸ਼੍ਰੀ ਅਕਾਲ ਨਹੀਂ, ਸਤਿ ਸ਼੍ਰੀ ਅਕਾਲ ਕਰੀ ਹੁੰਦੀ।
ਕਰਦੇ ਫੇ ਸਾਰੇ ਨੂੰ।
ਮੈਨੂੰ ਨਾ ਬਟਨ ਬੰਦ ਕਰ ਲੈਂਦਾ, ਫਿਰ ਸਤਿ ਸ਼੍ਰੀ ਅਕਾਲ ਕਰ ਦੋਨੋਂ ਹੱਥ ਜੋੜ ਕੇ।
ਹੈ ਚੱਲ ਆ ਫੇ ਪਟਕਾ ਬੰਨਣਾ, ਛੇਤੀ ਕਰ। ਹੈਂ
ਹਾਂ ਹਾਂ, ਮੈਂ ਲੈਣਾ ਵਾ। ਚਲੋ ਪਿੱਛੇ ਤੈਨੂੰ ਠੀਕ ਹੈ, ਠੀਕ ਹੈ ਨਾ?
ਮੰਮੀ ਲੈਣ ਆਵੇ ਤੈਨੂੰ। ਆ ਦੇ ਆ, ਤੂੰ ਕੀ ਕੀਤਾ ਕੰਧ ਤੇ ਲੀਕਾਂ ਮਾਰਤੀਆਂ ਕਿੰਨੀਆਂ, ਸਾਰਿਆਂ ਨੇ ਕਹਿਣਾ ਕੰਧ ਦਾ ਹਾਲ ਕੀ ਕੀਤਾ ਪਿਆ ਵਾ।
ਗੰਦਾ ਘਰ ਆਪੇ ਕਹਿ ਦੇ।
ਹੈਂ
ਚੱਲ ਨਹੀਂ ਕਹਿੰਦਾ।
ਨਹੀਂ ਕਹਿੰਦੇ, ਚੱਲ ਚੱਲ ਨਹੀਂ ਕਹਿੰਦੇ, ਨਹੀਂ ਕਹਿੰਦੇ ਕੁਛ ਵੀ।
ਥੱਲੇ ਕਰ ਲੂੰਗਾ।
ਹਾਂ, ਇਦਾਂ ਨਹੀਂ ਕਰੀਦਾ ਹੁੰਦਾ, ਛੱਡ। ਟੋਪੀ ਪਾ ਕੇ ਭੇਜ ਦਈਏ ਕਿ ਪਟਕਾ ਬੰਨਣਾ?
ਮੈਂ ਬੋਤਲ ਚ ਪਾਉਂ।
ਨਹੀਂ ਪਟਕਾ ਬੰਨਣਾ, ਮੈਮ ਗੁੱਸੇ ਹੋਊਗੀ। ਕੀ ਹੋਇਆ, ਮੰਮੀ ਲੈਣ ਆਵੇ?
ਲੈ ਦੇ ਲੈ ਟੋਪੀ ਵੀ।
ਹੈਂ ਮੰਮੀ ਲੈਣ ਆਊਗੀ ਪੱਕਾ। ਚੱਲ ਫੇਰ ਹੋਣਾ ਨਹੀਂ, ਫੇਰ ਦੇਖ ਲਾ, ਫੇਰ ਫੇਰ ਹੋਣਾ ਨਹੀਂ।
ਕਹਿੰਦੇ ਤੁਰ ਕੇ ਆਉਂ, ਤੁਰ ਕੇ ਅੱਜ ਪਾਪਾ ਨਹੀਂ ਆਉਣਗੇ।
ਅੱਜ ਮੈਂ ਨਹੀਂ ਜਾਊਂਗਾ ਲੈਣ ਤੈਨੂੰ, ਅੱਜ ਮੰਮਾ ਜਾਊਗੀ, ਠੀਕ ਹੈ? ਫੇਰ ਚੁੱਪ ਹੋ ਜਾ, ਚੁੱਪ ਹੋ ਜਾ, ਰੋਣਾ ਨਹੀਂ, ਰੋਈ ਰੋਈ ਨਹੀਂ ਕਰਨੀ। ਚੱਲ
ਤੈਨੂੰ ਕੀ ਚਿੰਤਾ ਸੀ?
ਰੋਣਾ ਨਹੀਂ ਹੈਗਾ। ਚੱਲ ਪਟਾ ਆਪਾਂ ਪਟਕਾ ਬੰਨੀ ਫਿਰ ਚੱਲੀਏ, ਠੀਕ ਹੈ? ਚੱਲ ਰੋਣਾ ਨਹੀਂ, ਮੰਮੀ ਲੈਣ ਆਊਗੀ ਪੱਕਾ, ਲੈਣ ਆਊਗੀ, ਠੀਕ ਹੈ? ਹੈਂ ਚੱਲ ਠੀਕ ਹੈ, ਚੱਲ ਆ ਜਾ ਪਟਕਾ ਬੰਨੀਏ।
ਪੋਟੀ ਹੈ ਨਾ।
ਫੋਨ ਆਪਾਂ ਮੰਮੀ ਨੂੰ ਫੜਾਤਾ ਹੈ। ਕੀ ਕਰਦਾ ਪਿਆ ਵੀ? ਅੱਜ ਟਾਈਟ ਨਹੀਂ ਬੰਨੂਗਾ, ਠੀਕ ਹੈ? ਕੱਲ ਟਾਈਟ ਹੋ ਗਿਆ ਸੀ ਨਾ, ਤੇ ਉੱਚਾ ਜਿਹਾ ਕਰਕੇ ਬੰਨਾਂਗੇ ਅੱਜ। ਕੱਲ ਟਾਈਟ ਹੋ ਗਿਆ ਸੀ ਨਾ, ਚੱਲ ਸਿਰ ਥੱਲੇ ਕਰ, ਥੱਲੇ ਕਰ। ਮੈਂ ਦਿਖਦਾ ਪਿਆ ਕਿ ਨਹੀਂ?
ਹੂੰ।
ਸਿਰ ਤਾਂ ਨਹੀਂ ਲੁਕਦਾ ਪਿਆ ਮੇਰਾ?
ਨਾ।
ਬਸ ਠੀਕ ਹੈ। ਇਹਨੂੰ ਇਹਨੂੰ ਇਦਾਂ ਨਾ ਕਰ, ਥੱਲੇ ਕਰ ਸਿਰ। ਐਵੇਂ ਹੀ ਹਿੱਲਣਾ। ਇਹ ਪਟਕਾ ਤਾਂ ਢਿੱਲਾ ਹੀ ਹੈ ਨਾ ਅੱਜ, ਹਨਾ? ਢਿੱਲਾ ਨਾ ਅੱਜ ਤਾਂ ਨਹੀਂ ਟਾਈਟ ਨਾ? ਮੁੰਡੇ ਤੇ ਦਾੜੀ ਆ ਗਈ ਹੈ। ਚੱਲ ਥੱਲੇ ਕਰ। ਐਵੇਂ ਗੱਭਰੂ ਹੋ ਗਿਆ ਤੂੰ। ਅੱਜ ਤਾਂ ਭਰਾਵਾ ਢਿੱਲਾ ਹੀ ਆ। ਹੂੰ, ਖੁਸ਼ ਹੋਈ ਜਾਂਦਾ, ਖੁਸ਼ ਹੋਈ ਜਾਂਦਾ। ਟਾਈਟ ਤਾਂ ਨਹੀਂ ਪਟਕਾ? ਇੱਧਰ ਕਰ। ਪੱਕੀ ਗੱਲ ਆ, ਟਾਈਟ ਤਾਂ ਨਹੀਂ ਪਟਕਾ?
ਚਲੋ ਵੀ, ਮੇਰੀ ਗੱਲ ਸੁਣ, ਐਮੀ ਹੋ ਗਿਆ ਰੈਡੀ, ਬੰਨਤਾ ਇਹਦੇ ਪਟਕਾ ਤੇ ਡਰੈਸ ਤੁਸੀਂ ਚੈੱਕ ਕਰ ਸਕਦੇ ਹੋ ਕਿ ਨਹੀਂ? ਇੱਧਰ ਵੀ ਧਿਆਨ ਦੇ ਦੇ। ਚੱਲ ਸਤਿ ਸ਼੍ਰੀ ਅਕਾਲ ਬੁਲਾ ਦੇ ਫਿਰ ਸਾਰਿਆਂ ਨੂੰ। ਉੱਚੀ ਬੋਲ, ਉੱਚੀ।
ਸਤਿ
ਕੀ ਕਹਿਣਾ ਵੀ ਛੁੱਟੀ ਕਿੱਦਾਂ? ਕੀ ਕਹਿੰਦਾ ਮੰਮੀ?
ਕਾ ਛੁੱਟੀ।
ਕੱਲ ਛੁੱਟੀ
ਕੱਲ੍ਹ ਐਤਵਾਰ। ਇੱਧਰ ਕਰੋ,
ਪਾਪੇ ਦੀ ਬੱਟੀ ਗੁੱਟੀ।
ਇੱਧਰ।
ਇੱਧਰ ਇੱਥੇ ਆ ਜਾ। ਕੀ ਕਹਿਣਾ ਤੂੰ? ਛੁੱਟੀ ਕੀ?
ਛੁੱਟੀ ਕਾ।
ਛੁੱਟੀ ਕੀ ਬੋਲ।
ਚੀਜੀ ਪਾਤੀ ਪਾਣੀ।
ਚੀਜੀ ਕੀ ਪਾਤੀ?
ਚਿੱਟੀ।
ਹੂੰ
ਚੀਜੀ ਕੀ ਪਾਈ? ਅੰਗੂਰ, ਗ੍ਰੇਪਸ।
ਦੱਸ ਕੀ ਪਾਏ
ਕਰੇ
ਹੈ?
ਕਰੇ ਕਰੇ।
ਗ੍ਰੇਪਸ ਪਾਏ? ਪੱਕੀ ਗੱਲ ਹੈ? ਜੇ ਕਿਸੇ ਨੂੰ ਸਮਝ ਲੱਗਦੀ ਹੋਵੇ ਤੇ ਮੈਨੂੰ ਦੱਸੇ ਕੀ ਬੋਲਦਾ, ਕੀ ਬੋਲਦਾ ਐਮੀ?
ਪਈ ਪਿਤਾ ਤਕਾ।
ਮ, ਆਪਣੀ ਵੀ ਦਿਖਾਵਾਂ?
ਨਹੀਂ, ਮੇਰੀ ਵੀ ਦੋ।
ਤੇਰੀ ਵੀਡੀਓ ਹੀ ਆ ਦੇਖ।
ਅਰੇ ਤੇਰੀ ਮੇਰੀ।
ਹੈਂ, ਆ ਤੇਰੀ ਵੀਡੀਓ ਹੀ ਆ ਕਿ ਨਹੀਂ?
ਨਹੀਂ।
ਚੱਲ ਸਾਈਕਲ ਦਿਖਾ ਦੇ ਫਿਰ ਸਾਰਿਆਂ ਨੂੰ, ਸਾਈਕਲ ਦਿਖਾ ਦੇ, ਕਹਿ ਸਾਈਕਲ ਆ ਮੇਰੇ ਕੋ ਸੋਹਣਾ ਜਿਹਾ।
ਕ ਕ
ਹੈਂ, ਸਾਈਕਲ ਦਿਖਾ ਦੇ। ਚੱਲ ਗੇੜਾ ਲਾ ਕੇ ਦਿਖਾ ਦੇ ਸਾਰਿਆਂ ਨੂੰ।
ਕੇ।
ਹਾਂ,
ਜਾ ਕਿਹੜਾ ਲੱਗਾ।
ਗੇੜਾ ਲਾ ਕੇ ਦਿਖਾ ਦੇ ਫਿਰ ਸਾਰਿਆਂ ਨੂੰ।
ਕਰਿਆ ਕਰ।
ਹਾਂ।
ਉਹ ਲਿਫਾਫੇ ਪਾ ਬਾਕੀ।
ਆ ਨਹੀਂ ਬਣਦਾ ਸਾਲਾ ਮੈਂ।
ਪਰਮਜੀਤ, ਇਹਨੂੰ ਕਿ ਲਿਫਾਫੇ ਪਾ। ਆ ਮੇਰਾ ਭਰਾ ਸਭ ਤੋਂ ਜਿਹਨੂੰ ਮੈਂ ਬਹੁਤ ਜ਼ਿਆਦਾ ਲੱਭਿਆ, ਉਹ ਅੱਜ ਮੈਨੂੰ ਅੱਜ ਮਿਲਿਆ ਭਰਾ ਮੇਰਾ। ਇਹਨੇ ਨਾ ਮੇਰੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਨਾ ਕੁਛ।
ਅੱਜ ਪੇਸ਼ ਹੋਇਆ।
ਪਰਮਜੀਤ, ਤੂੰ ਬਹੁਤ ਗਲਤ ਬੰਦਾ ਯਾਰ।
ਮੈਂ
ਅੱਜ ਪਤਾ ਲੱਗਾ ਤੈਨੂੰ?
ਹੋਰ ਮੈਂ ਬਹੁਤ ਚੇਤੇ ਕੀਤਾ ਤੈਨੂੰ।
ਓ ਯਾਰ ਕੱਟ ਲਾ।
ਕਿਉਂ ਉਹ ਚੱਲਣ ਦੇ ਮੇਰੇ ਪਰਸਨਲ ਵਲੌਗ ਆ, ਕੋਈ ਮਸਲਾ ਇਹਦੇ ਵਿੱਚ?
ਨਹੀਂ, ਛੱਡ ਯਾਰ, ਰਹਿਣ ਦੇ ਆ।
ਅੱਛਾ ਮੈਂ ਫੋਨ
ਉਹ ਤੇਰੇ ਦੇ ਰਸਗੁੱਲੇ ਵਾਲੀ ਮਾਰ ਪਲੇਟ।
ਆ ਮੰਨਤ ਦੇ ਰਸਗੁੱਲੇ। ਨਹੀਂ, ਮੇਰੀ ਗੱਲ ਸੁਣ, ਹੁਣ ਮੈਂ ਕੱਟ ਦੇਵਾਂ ਤਾਂ ਤੂੰ ਲਿਫਾਫੇ ਉਹ ਪਨੀਰ ਪਕੌੜੇ ਜੇਬ 'ਚ ਪਾ ਦੇ।
ਹਾਂ।
ਗੱਲ ਸੁਣ ਓਏ, ਚੈਰੀ ਪਕੌੜੇ ਖਾ ਲਏ ਆ, ਕਦੀ ਪਕੌੜਾ ਨਹੀਂ ਸੀ ਖਾਦਾ।
ਬੋਲੀ ਜਾ।
ਨਹੀਂ ਦੱਸ ਯਾਰ। ਉਹ ਪਰਮਜੀਤ, ਲਿਫਾਫਾ ਤਾਂ ਦੇ ਇਹਨੂੰ।
ਦਿੱਤਾ ਅੱਗੇ।
ਉਹਨੂੰ ਉਹਨੂੰ ਫੜਾਦਾ ਹਲਵਾਈ ਪਹਿਲਾਂ ਹੀ।
ਕਾਦੀ ਆਪਣੀ ਫੋਨ ਹੀ ਕੱਢਣਾ ਹੁਣ ਕੀ ਕਰਨਾ।
ਬੈਠੇ ਆ ਅਸੀਂ ਸਾਰੇ ਤਿੰਨੋਂ ਦੇ ਤਿੰਨੋਂ, ਆ ਚੈਰੀ ਆ, ਆ ਪਰਮਜੀਤ ਆ, ਬੈਠੇ ਆ ਪਿੱਛੇ ਹੋ ਕੇ।
ਅਸੀਂ ਤੇ ਕਹਿ ਬਹੁਤ ਸਮਝਾਇਆ, ਪਰ ਸਮਝਿਆ ਨਾ।
ਕਿਹਨੂੰ ਸਮਝਾਇਆ?
ਉਹ ਨੋ ਬੈਠਾ ਕਿ ਮੰਨਤ।
ਕਹਿੰਦਾ ਮੰਨਤ ਨੂੰ ਸਮਝਾਇਆ ਸੀ, ਸਮਝਿਆ ਨਹੀਂ।
ਤੇ ਆਪਾਂ ਪਿੱਛੇ ਹੋ ਕੇ ਬਹਿ ਗਏ।
ਪਿੱਛੇ ਹੋ ਕੇ ਬਹਿ ਗਏ।
ਚਲੋ ਬੰਦ ਕਰ ਦੇ।
ਬੰਦ ਕਰ ਦਵਾਂ?
ਹਾਂ।
ਪਰਮਜੀਤ ਕਹਿੰਦਾ ਬੰਦ ਕਰ ਦੇ।
ਮੈਨੂੰ ਸਾਰੇ ਪਤਾ ਰਿਸ਼ਤੇਦਾਰ ਤੇਰੇ।
ਸੰਡੇ ਆ, ਉਹ ਸੰਡੇ ਆ, ਕੱਲ ਦੁਕਾਨ ਤੇ ਤੈਨੂੰ।
ਫਿਰ ਸੰਡੇ ਕੀ ਆ? ਇੱਕ ਸਿਰਫ ਦੋ ਤਿੰਨ ਘੰਟੇ ਲਈ ਲਿਆ ਆਉਣਾ, ਦੋ ਤਿੰਨ ਘੰਟੇ ਲਈ ਆ ਜਾਣਾ।
ਕੋਈ
ਇਹ ਬਹਿ ਜਾਊਗਾ ਦੁਕਾਨ ਤੇ ਥੋੜੀ ਦੇਰ ਲਈ।
ਮੈਂ ਬੈ
ਕੌਣ ਬਹਿ ਜੂ? ਕੌਣ ਕੌਣ? ਮੈਂ ਕੀ ਕਹਿਣਾ, ਇਹਨੇ ਪੋਚਾ ਪੋਚਾ ਤੋਲੀਆ ਦੇਈ ਜਾਣਾ ਇਹਨੇ।
ਇਹਨੂੰ ਬਿਠਾ ਇਹਨੂੰ।
ਇਹਨੇ ਕਹਿਣਾ ਇਹਨਾਂ ਪਿੰਡਾ ਸਾਫ਼ ਕਰ ਲੋ।
ਯਾਰ ਆਹੀ ਮੂਵਮੈਂਟਸ ਹੁੰਦੀਆਂ। ਮੈਂ ਸਿਰਫ ਇੱਕ ਵਾਰੀ ਲਿਆ ਯਾਰ।
ਆਈ ਨੋ, ਆਈ ਨੋ, ਮੈਨੂੰ ਪਤਾ, ਮੈਨੂੰ ਮੈਨੂੰ ਬੜੀ ਖੁਸ਼ੀ ਹੋਈ ਸੀ ਭਰਾ, ਜਦੋਂ ਤੇਰੇ ਮੰਮੀ ਪਾਪਾ ਸਾਰੀ ਫੈਮਿਲੀ।
ਫੋਨ ਆ
ਇੱਕ
ਯਾਰ ਕਿਸੇ ਨੇ ਤਾਂ ਆਣਾ ਹੀ
ਗਿਆ।
ਮਿੰਟ, ਇੱਕ ਮਿੰਟ, ਇੱਕ ਮਿੰਟ ਕਰੋ।
ਸੀਗਾ।
ਹੈਲੋ।
ਪੈਗ ਤਾਂ ਲਾ ਲਾ ਪਾਟੀਏ।
हाँ जी।
ਜਾ ਫਿਰ, ਜਾ ਫਿਰ, ਜਾ ਫਿਰ।
बस थोड़ी देर में खाना खा रहा हूँ, ठीक है।
ਦਵਾਂ ਤੇਰੇ, ਮੈਂ ਦਵਾਂ ਤੇਰੇ, ਜਾ ਕੇ ਜਾ ਕੇ ਖਾ, ਜਾ ਕੇ ਖਾ
ਹਾਂਜੀ।
ਝੂਠ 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 ਭਾਬੀ, ਝੂਠ ਬੋਲਦਾ।
ਤੇਰੀ ਉਹ, ਜਾ ਕੇ ਖਾ ਤੇਰੀ ਉਹ ਤੇਰੀ ਉਹ।
ਭਰਾਵਾ, ਇੰਨਾ ਯਕੀਨ ਹੈਗਾ ਉਹਨੂੰ।
ਪਾਰਟੀ ਚੱਲੀ ਬਸ, ਚੱਲੀਏ।
ਬਸ।
ਕਿੱਥੇ ਜਾਣਾ ਦੱਸ?
ਜਾਣਾ ਹੀ ਆ ਹੁਣ ਘਰ।
ਦੱਸ ਕਿਹੜਾ ਕਾਕਾ?
ਕਾਕਾ ਉਡੀਕਦਾ ਹੋਣਾ, ਚੱਲ ਜਾ ਟਾਈਮ।
ਕਾਕਾ ਟੈਂਟ ਵਾਲਾ?
ਕਾਕਾ ਟੈਂਟ ਵਾਲਾ ਨਹੀਂ, ਕਾਕਾ ਜਿਹੜਾ ਭੈਣ ਜਿਹੜਾ ਘਰੇ ਕਾਕਾ ਧਮਾਕਾ ਕੀਤਾ ਸੀ ਤੂੰ।
ਪੰਡਤ ਕਿੱਥੇ ਚੱਲ ਗਿਆ? ਸੋ ਅੱਜ ਦੇ ਵਲੌਗ ਦੀ ਐਂਡਿੰਗ ਹੈ, ਠੀਕ ਹੈ। ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਮਿਲਦੇ ਹਾਂ ਕੱਲ੍ਹ, ਸੰਡੇ ਆ, ਉਸ ਵਲੌਗ 'ਚ ਮਿਲਦੇ ਹਾਂ। ਇੱਕ ਦਿਨ ਵਲੌਗ ਮੈਂ ਨਹੀਂ ਪਾ ਪਾਇਆ, ਉਹਦੇ ਲਈ ਸੌਰੀ। ਸਾਰੇ ਠੀਕ ਰਹੋ ਜੀ।